ਅਨਮੋਲ ਕਵਾਤਰਾ ਨੂੰ ਕਹਿੰਦੇ ਬੋਲਣਾ ਵਧੀਆ ਆ ਗਿਆ, ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ MP ਚੋਣਾਂ 'ਚ ਵੀ ਖੜ ਸਕਦੇ ਹੋ।
ਜੇ ਮੌਕਾ ਮਿਲੇ ਤਾਂ ਮੈਂ ਕਿਉਂ ਛੱਡੂੰਗਾ?
ਤੁਸੀਂ ਕਿਹਾ ਸੀ ਮੈਂ ਕਦੇ ਸਿਆਸਤ ਦੇ ਵਿੱਚ ਨਹੀਂ ਆਉਣਾ।
ਜੇ ਸਰਕਾਰੀ ਸਿਸਟਮ ਨਹੀਂ ਠੀਕ ਹੋ ਰਿਹਾ, ਹੁਣ ਉਹ ਕਹਿੰਦੇ ਨੇ ਤੂੰ ਕਰ ਲਾ ਕੇ, ਫੜਾਓ ਚਾਬੀਆਂ, ਕਰ ਲੈਣੇ, ਫੜਾਓ ਕੁਰਸੀ।
ਹੂੰ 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 ਕਿਹੜੀ ਪਾਰਟੀ ਵੱਲੋਂ ਆ ਸਕਦੀ ਹੋ?
ਪਾਰਟੀ ਮੈਟਰ ਨਹੀਂ ਕਰਦੀ ਬਾਈ,
ਆਜ਼ਾਦ ਖੜੋਗੇ?
ਨਾ ਜਿੱਤਣ ਦੀ ਬਹੁਤੀ ਖੁਸ਼ੀ ਹੋਏਗੀ ਨਾ ਹਾਰਨ ਦਾ ਕੋਈ ਗਮ, ਕਿਉਂਕਿ ਸੇਵਾ ਲਈ ਆਉਣਾ।
ਹੂੰ ਹੂੰ ਹੂੰ
ਜੇ ਲੋਕ ਜਿਤਾ ਦੇਣਗੇ ਇਹਨਾਂ ਦੇ ਹੱਕ ਦੀ ਗੱਲ ਕਰਨੀ ਆ, ਹਰਾ ਦੇਣਗੇ ਤਾਂ ਵੀ ਇੱਥੇ ਮਿਲੂੰਗਾ ਮੈਂ ਤੁਹਾਨੂੰ।
ਹੂੰ ਹੂੰ
ਠੀਕ ਹੈ, ਸਿੱਧੂ ਵੀ ਹਾਰਿਆ ਹੀ ਸੀ, ਅੱਜ ਪਛਤਾ ਰਹੇ ਨੇ ਕਿ ਕਿਉਂ ਹਰਾਇਆ ਸੀ।
ਹੂੰ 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 ਹਾਂ ਹੂੰ ਹੂੰ ਅਨਮੋਲ ਕਵਾਤਰਾ ਨੂੰ ਕਹਿੰਦੇ ਬੋਲਣਾ ਵਧੀਆ ਆ ਗਿਆ, 7-8 ਸਾਲਾਂ ਦੇ ਵਿੱਚ ਵਧੀਆ ਯਾਨੀ ਕਿ ਲੋਕਾਂ 'ਚ ਵਿਚਰਦੇ ਨੇ, ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ MP ਚੋਣਾਂ 'ਚ ਵੀ ਖੜ ਸਕਦੇ ਹੋ।
ਕਹਿ ਰਹੇ ਨੇ ਨਾ, ਮਾਨਸਾ ਦੇ ਲੋਕ ਕਹਿ ਰਹੇ ਨੇ ਕਿ ਕਿਉਂ ਹਰਾਇਆ ਸੀ, ਰਿਗਰੈਟ ਹੋ ਗਿਆ ਨਾ। ਜੇ ਮੌਕਾ ਮਿਲੇ ਤਾਂ ਮੈਂ ਕਿਉਂ ਛੱਡੂੰਗਾ?
ਹੂੰ
ਪਰਸੋਂ ਸਾਡੀ ਲੋਕੇਸ਼ਨ ਤੇ ਇੱਕ ਬੱਚਾ ਮਰ ਗਿਆ, ਉਹਦਾ ਇਲਾਜ ਨਹੀਂ ਹੋ ਪਾਇਆ।
ਹੂੰ ਹੂੰ ਹੂੰ
ਸਰਕਾਰੀ ਡਾਕਟਰ ਨੇ ਕਹਿਤਾ ਉਹਨੂੰ ਲੈ ਜਾ PGI Faridkot. ਹੁਣ ਮੈਂ ਤੁਹਾਨੂੰ ਕਹੀ ਜਾਵਾਂ ਵਾਰ-ਵਾਰ ਤੁਸੀਂ ਗਲਤ ਹੋ, ਤੁਸੀਂ ਗਲਤ ਹੋ, ਮੈਨੂੰ ਸਰਕਾਰ ਇਨਵਾਈਟ ਕਰੇ, ਤੇਰੇ ਇੰਨੀਆਂ ਹੀ ਮਿਰਚਾਂ ਲੜਦੀਆਂ ਕਿ ਸਿਸਟਮ ਗਲਤ ਹੈ, ਆ ਜਾ ਤੂੰ ਆ ਜਾ ਸਿਸਟਮ 'ਚ।
ਹੂੰ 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 ਹੂੰ
ਮੈਂ ਕਹਾਂ ਨਹੀਂ ਮੈਂ ਭੱਜ ਗਿਆ, ਇਹ ਤਾਂ ਕੰਮ ਤੁਹਾਡਾ, ਮੈਂ ਕਿਹਾ ਲਿਆਓ।
3-4 ਸਾਲ ਪਹਿਲਾਂ ਤੁਹਾਡੀ ਇੰਟਰਵਿਊ ਹੋਈ ਸੀ, ਉਹਦੇ ਵਿੱਚ ਤੁਸੀਂ ਕਿਹਾ ਸੀ ਮੈਂ ਕਦੇ ਸਿਆਸਤ ਦੇ ਵਿੱਚ ਨਹੀਂ ਆਊਂ।
ਹਾਂ ਬਈ ਸਿਚੁਏਸ਼ਨ ਹੋਰ ਸੀ ਨਾ, ਸਿਚੁਏਸ਼ਨ ਹੋਰ ਸੀ ਕਿਉਂਕਿ ਮੈਡੀਕਲ ਸਿਸਟਮ ਲੱਗ ਰਿਹਾ ਸੀਗਾ ਕਿ ਸਰਕਾਰਾਂ ਚੇਂਜ ਹੋਈਆਂ ਹੋਈਆਂ ਨਾ ਹੁਣ ਕਿ ਠੀਕ ਹੋ ਜਾਏਗਾ, ਪਰ ਇੱਥੇ ਤਾਂ ਜੂਨ ਹੀ ਸਰਕਰੀ।
ਹੂੰ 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 ਹਾਂ ਹੂੰ
ਜੇ ਸਰਕਾਰੀ ਸਿਸਟਮ ਨਹੀਂ ਠੀਕ ਹੋ ਰਿਹਾ, ਹੁਣ ਉਹ ਕਹਿੰਦੇ ਨੇ ਤੂੰ ਕਰ ਲਾ ਕੇ, ਫੜਾਓ ਚਾਬੀਆਂ, ਕਰ ਲੈਣੇ, ਫੜਾਓ ਕੁਰਸੀ।
ਹੂੰ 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 ਹੂੰ
ਫਿਰ ਉਹ ਗੱਲ ਹੋ ਗਈ ਨਾ ਕਿ ਹੁਣ ਮੈਨੂੰ ਕਿਸੇ ਦਿਨ ਕੋਈ ਮੰਤਰੀ ਲਾਈਵ ਹੋ ਕੇ ਕਹੇ ਯਾਰ ਤੂੰ ਇੰਨਾ ਭੰਡਦਾ ਸਿਸਟਮ ਨੂੰ, ਤੂੰ ਕਿਉਂ ਨਹੀਂ ਵਿੱਚ ਆਉਂਦਾ?
ਹੂੰ ਹੂੰ
ਫਿਰ ਮੈਂ ਕਹਾਂ ਨਹੀਂ ਨਹੀਂ ਮੈਂ ਨਹੀਂ ਆਉਣਾ। ਫਿਰ ਕਹੂਗਾ ਕਰੂਗਾ ਕੌਣ ਇਹਨੂੰ ਠੀਕ?
ਹੂੰ ਕਿਹੜੀ ਪਾਰਟੀ ਵੱਲੋਂ ਆ ਸਕਦੇ ਹੋ?
ਪਾਰਟੀ ਮੈਟਰ ਨਹੀਂ ਕਰਦੀ ਬਾਈ, ਨਹੀਂ ਆਜ਼ਾਦ ਪਾਰਟੀ ਮੈਟਰ ਨਹੀਂ ਕਰਦੀ, ਬੰਦਾ ਮੈਟਰ ਕਰਦਾ ਕਿ ਇਹਦੀ ਸੋਚ ਕੀ ਹੈ।
ਆਜ਼ਾਦ ਖੜੋਗੇ? ਹੂੰ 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 ਹੂੰ
ਮੈਂ ਕਿਹੜਾ ਬਰਸਾਤੀ ਡੱਡੂ ਆ ਜਿਹੜਾ ਵੋਟਾਂ ਆਏ ਤੇ ਹੁਣ ਨਜ਼ਰ ਆਇਆ, 9 ਸਾਲ ਤੋਂ ਮੈਦਾਨ 'ਚ ਆ। ਜੇ ਮੌਕਾ ਮਿਲਿਆ ਤਾਂ ਜ਼ਰੂਰ ਖੜਾਂਗੇ, ਹਾਰ ਜਿੱਤ ਉਹ ਮਹਾਰਾਜ ਜਾਣਦੇ ਨੇ ਜਾਂ ਸੰਗਤ ਜਾਣਦੀ ਹੈ।
ਹੂੰ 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 ਹੂੰ
ਨਾ ਜਿੱਤਣ ਦੀ ਬਹੁਤੀ ਖੁਸ਼ੀ ਹੋਏਗੀ ਨਾ ਹਾਰਨ ਦਾ ਕੋਈ ਗਮ, ਕਿਉਂਕਿ ਸੇਵਾ ਲਈ ਆਉਣਾ। ਜੇ ਲੋਕ ਜਿਤਾ ਦੇਣਗੇ ਇਹਨਾਂ ਦੇ ਹੱਕ ਦੀ ਗੱਲ ਕਰਨੀ ਆ, ਹਰਾ ਦੇਣਗੇ ਤਾਂ ਵੀ ਇੱਥੇ ਮਿਲੂੰਗਾ ਮੈਂ ਤੁਹਾਨੂੰ।
ਹੂੰ ਹੂੰ ਹੂੰ
ਕੋਈ ਮੇਰੀ ਧੌਣ 'ਤੇ ਉਹ ਤਾਂ ਹੈ ਨਹੀਂ ਕਿ ਮੈਂ ਖੜ ਗਿਆ ਕਿ ਮੈਂ ਅਣਖ ਤੇ ਆ ਗਈ ਮੇਰੀ।
ਹੂੰ ਹੂੰ
ਠੀਕ ਹੈ, ਸਿੱਧੂ ਵੀ ਹਾਰਿਆ ਹੀ ਸੀ, ਅੱਜ ਪਛਤਾ ਰਹੇ ਨੇ ਕਿ ਕਿਉਂ ਹਰਾਇਆ ਸੀ।
ਹੂੰ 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 ਹਾਂ ਹੂੰ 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 ਹੂੰ
ਕਹਿ ਰਹੇ ਨੇ ਨਾ, ਮਾਨਸਾ ਦੇ ਲੋਕ ਕਹਿ ਰਹੇ ਨੇ ਕਿ ਕਿਉਂ ਹਰਾਇਆ ਸੀ, ਰਿਗਰੈਟ ਹੋ ਗਿਆ ਨਾ। ਹੁੰਦਾ ਤੁਹਾਡੀ ਇੰਟੈਂਸ਼ਨ ਤੇ ਜਿੱਥੇ ਜਿੱਥੇ ਸਵਾਲ ਖੜੇ ਹੋਣਗੇ ਤੇ ਕੱਲ ਨੂੰ ਜਦੋਂ ਟਾਈਮ ਪੈ ਕੇ ਪਤਾ ਲੱਗੇਗਾ ਕਿ ਯਾਰ ਇਹ ਤਾਂ ਬੰਦਾ ਸਹੀ ਸੀ, ਫਿਰ ਆਪੇ ਹੀ ਕਲੀਅਰ ਹੋ ਜਾਣਗੇ।
ਹੂੰ ਹੂੰ ਸਿੱਧੂ ਦੇ ਫਾਦਰ ਸਾਹਿਬ ਨਾਲ ਪੋਡਕਾਸਟ ਕੀਤਾ ਤੁਸੀਂ, ਜਦ ਮਿਲਦੇ ਹੋ ਉਹਨਾਂ ਨੂੰ ਜਾਂ ਘਰੇ ਜਾਂਦੇ ਹੋ, ਮਹਿਸੂਸ ਕੀ ਕਰਦੇ ਹੋ ਦਰਦ ਉਹਨਾਂ ਦਾ?
ਬਈ ਉਹ ਤਾਂ ਉਹ ਗੱਲਾਂ ਤਾਂ ਸ਼ਬਦਾਂ 'ਚ ਬਿਆਨ ਹੀ ਨਹੀਂ ਹੋ ਸਕਦੀਆਂ ਨਾ।
ਹੂੰ
ਜਿਹਦਾ ਜਵਾਨ ਪੁੱਤ ਚਲਾ ਗਿਆ, ਸਿਸਟਮ ਦੀ ਭੇਟ ਚੜ ਗਿਆ, ਔਰ ਪੰਜਾਬ 'ਚ ਉਹਨਾਂ ਮੁੱਦਿਆਂ ਤੇ ਹਰ ਬੰਦਾ ਬੋਲਣ ਨੂੰ ਡਰਦਾ ਕਿ ਯਾਰ ਨਹੀਂ ਛੱਡੋ, ਤੁਹਾਨੂੰ ਵੀ ਗੋਲੀ ਮਾਰ ਦੇਣਗੇ, ਸਾਨੂੰ ਵੀ ਗੋਲੀ ਮਾਰ ਦੇਣਗੇ।
ਹੂੰ ਹੂੰ ਹੂੰ
ਇਹਦਾ ਤਾਂ ਫਿਰ ਠੀਕ ਹੈ, ਯੂਥ ਜਾ ਹੀ ਰਹੀ ਬਾਹਰ, ਆਉਂਦੇ ਰਹਿੰਦੇ ਨੇ ਬਈ 9 ਸਾਲਾਂ 'ਚ।
ਆਇਆ ਥ੍ਰੈਟ ਇਦਾਂ ਦਾ ਕਦੇ? ਹੂੰ
ਸਿਸਟਮ ਨਾਲ ਲੜਾਈ ਹੈ ਬਈ, ਮੇਰੀ ਕਿਹੜਾ ਕਿਸੇ ਨਾਲ ਪਰਸਨਲ ਲੜਾਈ ਹੈ, ਸਿਸਟਮ ਨਾਲ ਲੜਾਈ ਹੈ ਤਾਂ ਸਿਸਟਮ ਨਾਲ ਲੜੋਗੇ ਤਾਂ ਸਭ ਕੁਝ ਹੁੰਦਾ।
ਹੂੰ ਹੂੰ ਹੂੰ
ਸਰਕਾਰਾਂ ਕੀ ਨਹੀਂ ਕਰਦੀਆਂ, ਤੁਸੀਂ ਮੇਰੇ ਤੋਂ ਵੱਧ ਸਮਝਦਾਰ ਹੋ।
ਹੂੰ ਤਾਂ ਹੂੰ ਤੁਸੀਂ ਕਿਹਾ ਸਰਕਾਰਾਂ ਬਦਲੀਆਂ, ਸਾਰਾ ਕੁਝ ਹੋਇਆ, ਪੋਡਕਾਸਟ ਕੀਤਾ ਤੁਸੀਂ ਪਿੱਛੇ ਜੇ ਮੰਤਰੀ ਨਾਲ ਇੱਕ ਨਾਲ, ਉਹਦੇ ਕੋਲ ਕੀਤੀ ਇਹ ਗੱਲ ਵੀ ਤੁਸੀਂ ਤਾਂ ਕਹਿੰਦੇ ਸੀ ਵੀ ਸਿਸਟਮ ਚੇਂਜ ਕਰਨ ਆਏ ਆ, ਵੀ ਆਹ ਸਿਸਟਮ ਦੇ ਵਿੱਚ ਉਦਾਂ ਹੀ ਚੱਲੀ ਜਾਂਦਾ, ਸਾਡੇ ਕੋਲ ਉਦਾਂ ਹੀ ਮਰੀਜ਼ ਆ ਰਹੇ ਨੇ, ਸਰਕਾਰੀ ਹਸਪਤਾਲਾਂ ਦੇ ਵਿੱਚ ਉਸੇ ਤਰ੍ਹਾਂ ਚੱਲੀ ਜਾਂਦਾ।
ਮੈਨੂੰ ਲੱਗਦਾ ਜਿੰਨੀ ਖੁੱਲ੍ਹ ਕੇ ਬਹਿ ਕੇ ਮੈਂ ਉਹਨਾਂ ਨਾਲ ਕਰਦਾ, ਕਿਉਂਕਿ ਇੱਕ ਤਾਂ ਮੇਰੇ ਦੋਸਤ ਵੀ ਨੇ, ਭਰਾ ਵੀ ਨੇ ਔਰ ਮੰਤਰੀ ਵੀ ਨੇ, ਤਾਂ ਬਹਿ ਕੇ ਮੈਂ ਬਹੁਤ ਟਿਕਾ ਕੇ ਕਰਦਾ ਕਿ ਵੀਰੇ ਮੇਰੇ ਕੋਲ ਪੋਟੈਂਸ਼ੀਅਲ ਹੈ, ਮੈਂ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਕੋਈ ਮੇਰੀ ਮਜਬੂਰੀ ਨਹੀਂ, ਕੋਈ ਮੇਰੀ ਫੈਮਿਲੀ ਬੈਕਗਰਾਉਂਡ ਨਹੀਂ, ਕੋਈ ਮੇਰੇ ਖੂਨ 'ਚ ਨਹੀਂ ਰਾਜਨੀਤੀ।
ਹੂੰ। ਹਾਂ। ਹੂੰ। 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 ਹੂੰ।
ਮਜਬੂਰਨ ਕਿ ਜਦੋਂ, ਹਾਂ ਦੇਖੋ ਉਹ ਵੀ ਇੱਕ ਮੰਤਰੀ ਹੈ, ਜਿਹੜੇ ਦੋਸਤ ਦੀ ਤੁਸੀਂ ਮੇਰੇ ਗੱਲ ਕਰ ਰਹੇ ਹੋ, ਸਰਕਾਰੀ ਸਿਸਟਮ ਨਹੀਂ ਚਲਾ ਰਿਹਾ, ਉਹਦੇ ਕੋਲ ਮਹਿਕਮਾ ਵੀ ਨਹੀਂ ਹੈਗਾ, ਮਿਨਿਸਟਰੀ, ਹੈਲਥ ਮਿਨਿਸਟਰੀ ਨਹੀਂ ਹੈਗੀ, ਫਿਰ ਵੀ ਉਹਨਾਂ ਕੋਲ ਜਿੰਨਾ ਹੁੰਦਾ ਮੇਰੇ ਲਈ ਫੋਨ ਕਰਦੇ ਨੇ, ਕੋਸ਼ਿਸ਼ ਕਰਦੇ ਨੇ।
ਹੂੰ। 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 ਹਾਂ। ਹੂੰ। ਹੂੰ। ਹੂੰ।
ਪਰ at the end of the day ਇਹ ਗਰੁੱਪ ਆਫ ਪੀਪਲ ਹੈ, ਇੱਕ ਬੰਦੇ ਦੇ ਹੱਥ ਹੈ ਨਹੀਂ।
ਹੂੰ। ਹੂੰ।
ਜਿਸ ਦਿਨ ਇੱਕ ਬੰਦੇ ਹੱਥ ਤੇ ਕਮਾਂਡ ਆ ਗਈ ਤੇ ਉਹ ਮੇਰਾ ਲੱਗਿਆ ਹੋਇਆ, ਮੈਂ ਸਿਸਟਮ ਵੀ ਬਦਲਵਾ ਲੂੰਗਾ।
ਹੂੰ। ਕਿਹਾ ਕੀ ਉਹਨਾਂ ਨੇ? ਮੰਨ ਲਓ ਤੁਸੀਂ ਕਿਹਾ ਵੀ ਆ ਇਹ ਸਿਸਟਮ ਦੇ ਵਿੱਚ ਆਹ ਘਾਟਾਂ ਨੇ, ਜਾਂ ਉਹਨਾਂ ਨੇ?
ਉਹ ਕਹਿੰਦੇ ਨੇ ਕਿ ਕਰ ਰਹੀ ਹੈ ਸਰਕਾਰ, ਕਰ ਰਹੀ ਹੈ, ਕਰ ਰਹੀ ਹੈ।
ਹੂੰ। ਹੂੰ। ਹੂੰ।
ਤਾਂ ਆਪਾਂ ਵੀ 2-2.5 ਸਾਲ ਤੋਂ ਉਡੀਕ ਹੀ ਕਰ ਰਹੇ ਹਾਂ ਕਿ ਚਲੋ ਕਰੋ, ਕਰ ਰਹੀ ਹੈ, ਕਰ ਰਹੀ ਹੈ, ਉਡੀਕ ਕਰ ਰਹੇ ਹਾਂ ਆਪਾਂ ਵੀ।
ਹੂੰ। ਹੂੰ। ਹੂੰ।
ਮੈਂ ਕਿਹੜਾ ਕੁਰਸੀਆਂ ਚੱਕਤੀਆਂ।
ਹੂੰ।
ਔਰ ਦੱਸੋ ਜਿਸ ਦਿਨ ਆਮ ਆਦਮੀ ਪਾਰਟੀ ਬਣੀ ਸੀ ਨਾ ਬਾਈ, ਸਭ ਤੋਂ ਪਹਿਲੀਆਂ ਕੁਰਸੀਆਂ ਪੰਜਾਬ 'ਚ ਮੈਂ ਚੱਕੀਆਂ ਸੀ।
ਹੂੰ। ਹੂੰ।
ਵੀਡੀਓ ਚੈੱਕ ਕਰ ਲਿਓ। ਮੈਂ ਕਿਹਾ ਲੈ ਵੀ ਸਵਾਦ ਆ ਗਿਆ, ਮੈਂ ਖੁਦ ਵੋਟ ਪਾਈ ਸੀ ਕਿ ਸਵਾਦ ਆ ਗਿਆ, ਕੁਰਸੀਆਂ ਚੱਕਤੀਆਂ, ਹੁਣ ਕੋਈ ਮਰੀਜ਼ ਨਹੀਂ ਆਏਗਾ।
ਅੱਛਾ। ਹਾਂ।
ਅਗਲੇ ਦਿਨ ਫਿਰ ਮਰੀਜ਼, ਫਿਰ ਮਰੀਜ਼।
ਅੱਛਾ। ਹੂੰ।
ਚਲੋ ਬੰਦੇ ਨੇ ਕਿਹਾ ਅਜੇ 6 ਮਹੀਨੇ ਹੋਏ ਨੇ, ਸਾਲ ਹੋਇਆ, ਅੱਜ ਤਾਂ 2 ਸਾਲ ਹੋ ਗਏ, ਕਿੱਥੇ ਖੜਾ ਹੈਲਥ ਸਿਸਟਮ?
ਹੂੰ। ਹੂੰ।